ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਪਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਜੰਮੂ ਕਸ਼ਮੀਰ ਤੋਂ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਬੱਦਲ ਫਟਣ ਕਾਰਨ ਇਸ ਸਮੇਂ ਤੱਕ ਘੱਟੋ ਘੱਟ 12 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਇਹ ਗਿਣਤੀ ਹੋਰ ਵੀ ਵੱਧ ਸਕਦੀ ਹੈ, ਇਸ ਦਾ ਖਦਸ਼ਾ ਜਤਾਇਆ ਜਾ ਰਿਹਾ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਤੋਂ, ਜਿੱਥੇ ਚਸ਼ੋਟੀ ਨਾਮ ਦੀ ਥਾਂ ਦੇ ਉੱਪਰ ਬੱਦਲ ਫਟਿਆ ਤੇ ਜਿਸ ਤੋਂ ਬਾਅਦ ਅਚਾਨਕ ਹਫੜਾ ਦਫੜੀ ਮਚ ਗਈ ਤੇ 12 ਲੋਕਾਂ ਦੀ ਮੌਤ ਹੋ ਗਈ। ਕਈ ਲੋਕ ਰੁੜ ਗਏ ਨੇ ਤੇ ਕਈ ਲੋਕ ਜ਼ਖਮੀ ਵੀ ਹੋਏ ਨੇ। ਜੋ ਜ਼ਖਮੀ ਨੇ ਉਹਨਾਂ ਦਾ ਇਲਾਜ ਜਾਰੀ ਹੈ, ਬਾਕੀ ਬਚਾਅ ਕਾਰਜ ਵੀ ਜਾਰੀ ਹੈ। ਚਸ਼ੋਟੀ ਵਿਲੇਜ ਕਿਸ਼ਤਵਾੜ ਦੇ ਵਿੱਚ ਪੈਂਦਾ ਹੈ। ਇੱਥੇ ਇਹ ਆਖਰੀ ਥਾਂ ਹੈ ਜਿੱਥੇ ਗੱਡੀਆਂ, ਮੋਟਰਸਾਈਕਲ ਤੇ ਲੋਕ ਜਾ ਸਕਦੇ ਨੇ। ਉਸ ਤੋਂ ਬਾਅਦ ਅੱਗੇ ਦੀ ਪੈਦਲ ਚੜ੍ਹਾਈ ਹੁੰਦੀ ਹੈ। ਪੈਦਲ ਚੜ੍ਹਾਈ ਦਾ ਮਤਲਬ ਇਹ ਹੈ ਕਿ ਇਸ ਥਾਂ ਦੇ ਉੱਪਰ ਮਚੈਲ ਮਾਤਾ ਮੰਦਿਰ ਹੈ ਇੱਕ, ਜਿੱਥੇ ਜਿਸ ਦੀ ਮਾਨਤਾ ਬਹੁਤ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਸੀ। ਸਾਰੇ ਯਾਤਰਾ ਦੀ ਤਿਆਰੀ ਕਰ ਰਹੇ ਸੀ ਕਿ ਅਚਾਨਕ ਇਸ ਥਾਂ ਤੇ ਬੱਦਲ ਫਟਿਆ ਤੇ ਜਿਸ ਤੋਂ ਬਾਅਦ ਕਿਸੇ ਨੂੰ ਕੁਝ ਸਮਝ ਨਹੀਂ ਆਇਆ। ਬਹੁਤ ਸਾਰੇ, ਬਹੁਤ ਸਾਰੇ ਲੋਕ ਰੁੜ ਗਏ ਤੇ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਹੈ ਤੇ ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਈਏ ਇੱਥੋਂ ਸਿੱਧਾ ਕਿਸ਼ਤਵਾੜ ਤੋਂ। ਕਿਸ਼ਤਵਾੜ ਦੀ ਤਸਵੀਰ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਥਾਂ ਤੇ ਜਮਾਵੜਾ ਸੀ ਸ਼ਰਧਾਲੂਆਂ ਦਾ। ਗੱਡੀਆਂ ਦੇ ਵਿੱਚ, ਟੂ ਵੀਲਰ ਵਾਹਨਾਂ ਦੇ ਵਿੱਚ ਜਾਂ ਪੈਦਲ ਲੋਕ ਇੱਥੇ ਪਹੁੰਚੇ ਹੋਏ ਸੀ ਤੇ ਅਚਾਨਕ ਪਹਾੜੀ ਦੇ ਵਿਚਾਲੇ ਵਸੇ ਇਸ ਇਲਾਕੇ ਦੇ ਵਿੱਚ ਬੱਦਲ ਫਟਿਆ ਤੇ ਜੋ ਤਬਾਹੀ ਆਈ ਉਹ ਕਿਸੇ ਨੂੰ ਸਮਝ ਨਹੀਂ ਆਈ। ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਦੋ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਇੱਕ ਪਾਸੇ ਲੋਕ ਜ਼ਖਮੀਆਂ ਨੂੰ ਜਾਂ ਮ੍ਰਿਤਕਾਂ ਨੂੰ ਚੁੱਕ ਕੇ ਲੈ ਕੇ ਜਾ ਰਹੇ ਨੇ ਤੇ ਦੂਜੇ ਪਾਸੇ ਅਚਾਨਕ ਚੀਕ ਚਿਹਾੜਾ ਮਚਿਆ ਤੇ ਜਿਸ ਥਾਂ ਤੇ ਬੱਦਲ ਫਟਿਆ ਅਚਾਨਕ ਫਲੈਸ਼ ਫਲੱਡ ਆਇਆ, ਯਾਨੀ ਅਚਾਨਕ ਹੜ੍ਹ ਆਇਆ ਤੇ ਜੋ ਕੁਝ ਵੀ ਰਸਤੇ ਦੇ ਵਿੱਚ ਆਇਆ ਉਸ ਨੂੰ ਉਹ ਰੋੜ ਕੇ ਆਪਣੇ ਨਾਲ ਲੈ ਗਿਆ। ਤੁਹਾਨੂੰ ਦਿਖਾਈਏ ਕਿ ਇਹ ਤਸਵੀਰ ਚਸ਼ੋਟੀ ਵਿਲੇਜ ਹੈ। ਚਸ਼ੋਟੀ ਵਿਲੇਜ ਕਿਸ਼ਤਵਾੜ ਦੇ ਵਿੱਚ ਪੈਂਦਾ ਹੈ, ਜਿੱਥੇ ਇਹ ਮਚੈਲ ਮਾਤਾ ਮੰਦਿਰ ਹੈ, ਜਿੱਥੋਂ ਅੱਗੇ ਕੋਈ ਗੱਡੀ ਨਹੀਂ ਜਾਂਦੀ, ਸਗੋਂ ਇੱਥੋਂ ਲੋਕ ਪੈਦਲ ਜਾਂਦੇ ਨੇ। ਪਰ ਅਚਾਨਕ ਮੌਸਮ ਖਰਾਬ ਹੋਇਆ, ਬਾਰਿਸ਼ ਪਹਿਲਾਂ ਤੋਂ ਹੀ ਹੋ ਰਹੀ ਸੀ, ਪਰ ਜਦੋਂ ਬੱਦਲ ਫਟਿਆ ਤੇ ਉਸ ਵੇਲੇ ਕਿਸੇ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ। ਹੁਣ ਦੀ ਜੋ ਖਬਰ ਹੈ, 12 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ ਤੇ ਸਰਕਾਰ ਇਸ ਗੱਲ ਦਾ ਖਦਸ਼ਾ ਜਤਾ ਰਹੀ ਹੈ ਕਿ ਮੌਤਾਂ ਦੀ ਗਿਣਤੀ ਕਿਤੇ ਜ਼ਿਆਦਾ ਹੋ ਸਕਦੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਸੀ। ਤੁਹਾਨੂੰ ਯਾਦ ਹੋਵੇਗਾ ਹਿਮਾਚਲ ਪ੍ਰਦੇਸ਼ ਦੇ ਧਰਾਲੀ ਵਿਲੇਜ ਸੀ ਜਿੱਥੇ ਅਚਾਨਕ ਫਲੈਸ਼ ਫਲੱਡ ਆਇਆ, ਜਿੱਥੇ ਬੱਦਲ ਫਟਿਆ ਤੇ ਪੂਰੇ ਦਾ ਪੂਰਾ ਪਿੰਡ ਹੀ ਵਹਿ ਗਿਆ ਸੀ। ਇਸ ਥਾਂ ਤੇ ਵੀ ਕੁਝ ਉਸੇ ਤਰ੍ਹਾਂ ਦੀ ਗੱਲ ਰਿਪੀਟ ਹੋਈ, ਪਰ ਇੱਥੇ ਬਹੁਤ ਸਾਰੀ ਗਿਣਤੀ ਦੇ ਵਿੱਚ ਲੋਕ ਇੱਕ ਥਾਂ ਤੇ ਇਕੱਠੇ ਹੋਏ ਸੀ। ਜੰਮੂ ਕਸ਼ਮੀਰ ਜਾਂ ਜੰਮੂ ਕਸ਼ਮੀਰ ਤੋਂ ਬਾਹਰੋਂ ਲੋਕ ਇੱਥੇ ਪਹੁੰਚੇ ਹੋਏ ਸੀ ਦਰਸ਼ਨ ਕਰਨ ਦੇ ਲਈ। ਇਸ ਮੰਦਿਰ ਦੇ ਵਿੱਚ ਲੋਕ ਜਾਣਾ ਚਾਹੁੰਦੇ ਸੀ, ਇਸੇ ਥਾਂ ਤੇ ਇਕੱਠ ਹੋਇਆ ਸੀ ਤੇ ਅਚਾਨਕ ਕੁਦਰਤ ਦਾ ਕਹਿਰ ਵਾਪਰਿਆ ਤੇ ਇਸ ਥਾਂ ਤੇ ਬਹੁਤ ਸਾਰੇ ਲੋਕ ਰੁੜ ਗਏ। NDRF, SDRF ਤੇ ਜੰਮੂ ਕਸ਼ਮੀਰ ਪੁਲਿਸ ਵੀ ਬਚਾਅ ਕਾਰਜ ਦੇ ਵਿੱਚ ਲੱਗੀ ਹੋਈ ਹੈ ਤੇ ਲੋਕਾਂ ਨੂੰ ਲੱਭਿਆ ਜਾ ਰਿਹਾ। ਜੋ ਲੋਕ ਮਿਸਿੰਗ ਨੇ, ਜੋ ਲੋਕ ਜ਼ਖਮੀ ਨੇ, ਹਸਪਤਾਲ ਲੈ ਕੇ ਜਾ ਰਿਹਾ ਤੇ ਮ੍ਰਿਤਕਾਂ ਨੂੰ ਜੋ 12 ਲੋਕਾਂ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ। ਹਜੇ ਪ੍ਰਸ਼ਾਸਨ ਸਾਫ਼-ਸਾਫ਼ ਕਿਸੇ ਤਰ੍ਹਾਂ ਦੇ ਅੰਕੜੇ ਦੀ ਅੱਗੇ ਗੱਲ ਪੁਸ਼ਟੀ ਨਹੀਂ ਕਰ ਰਿਹਾ, ਪਰ 12 ਲੋਕਾਂ ਦੀ ਮੌਤ ਦੀ ਪੁਸ਼ਟੀ ਜ਼ਰੂਰ ਕੀਤੀ ਗਈ ਹੈ।
ਕਿਉਂਕਿ ਹੁਣ ਦੁਪਹਿਰ ਬਾਅਦ ਦਾ ਸਮਾਂ, ਮੌਸਮ ਖਰਾਬ ਹੈ। ਜੋ SDRF, NDRF ਦੀਆਂ ਟੀਮਾਂ ਇਸ ਸਮੇਂ ਬਚਾਅ ਕਾਰਜ ਕਰ ਰਹੀਆਂ ਨੇ, ਉਸ ਦੇ ਵਿੱਚ ਲੱਗੀਆਂ ਹੋਈਆਂ ਨੇ। ਜਦੋਂ ਜਦੋਂ ਜਿਵੇਂ ਜਿਵੇਂ ਹਨੇਰਾ ਹੋਏਗਾ, ਜਿਵੇਂ ਜਿਵੇਂ ਹੋਰ ਵੀ ਇੱਥੇ ਵਿਜ਼ਿਬਿਲਟੀ ਘਟੇਗੀ, ਰੈਸਕਿਊ ਆਪਰੇਸ਼ਨ ਦੇ ਵਿੱਚ ਹੋਰ ਮੁਸ਼ਕਲਾਂ ਆਉਣਗੀਆਂ। ਇਹਦੀ ਸਾਫ਼-ਸਾਫ਼ ਤਸਵੀਰ ਹੁਣ ਤੋਂ ਆਉਣ ਵਾਲੇ ਕੁਝ ਘੰਟਿਆਂ ਬਾਅਦ ਹੀ ਸਮਝ ਆਏਗੀ। ਪਰ ਇਸ ਵੇਲੇ ਦੀ ਵੱਡੀ ਖਬਰ ਹਿੰਦੁਸਤਾਨ ਦੀ ਇਹ ਹੈ ਕਿ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਕੁਦਰਤ ਦੀ ਤਬਾਹੀ ਦੇਖਣ ਨੂੰ ਮਿਲੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਮੌਤ ਦਾ ਖਦਸ਼ਾ ਹੈ ਤੇ ਬਹੁਤ ਸਾਰੇ ਲੋਕ ਜ਼ਖਮੀ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜਿਵੇਂ ਫਲੈਸ਼ ਫਲੱਡ ਆਇਆ, ਜੋ ਮਕਾਨ ਨੇ ਇਸ ਦੇ ਆਲੇ ਦੁਆਲੇ ਸਭ ਰੁੜ ਗਏ ਤੇ ਜੋ ਵੀ ਸਟਰਕਚਰ ਬਣਿਆ ਹੋਇਆ ਸੀ ਸਭ ਜੋ ਕਲਾਊਡ ਬਰਸਟ ਯਾਨੀ ਬੱਦਲ ਫਟਣ ਤੋਂ ਬਾਅਦ ਜੋ ਇੱਥੇ ਹੜ੍ਹ ਵਰਗੇ ਹਾਲਾਤ ਬਣੇ, ਉਸ ਦੇ ਵਿੱਚ ਜੋ ਰਸਤੇ 'ਚ ਆਇਆ ਉਹ ਇਸ ਥਾਂ ਦੇ ਉੱਪਰ ਇਹਦੀ ਚਪੇਟ 'ਚ ਆ ਕੇ ਰੁੜ ਗਿਆ। ਇੱਕ ਤਸਵੀਰ ਅਸੀਂ ਤੁਹਾਨੂੰ ਮੁੜ ਕੇ ਦਿਖਾਈਏ, ਜੋ ਤਸਵੀਰਾਂ ਜਦੋਂ ਫਲੈਸ਼, ਕਿਉਂਕਿ ਲੋਕ ਇਸ ਗੱਲ ਵਾਸਤੇ ਤਿਆਰ ਨਹੀਂ ਸਨ, ਲੋਕਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਇਸ ਤਰ੍ਹਾਂ ਦਾ ਕਹਿਰ ਵੀ ਵਾਪਰ ਸਕਦਾ ਹੈ, ਕਿਉਂਕਿ ਲੋਕ ਕਿਸੇ ਹੋਰ ਪਲੈਨਿੰਗ ਦੇ ਲਈ ਆਏ ਸੀ, ਮੱਥਾ ਟੇਕਣ ਦੇ ਲਈ ਆਏ ਸੀ, ਪਰ ਅਚਾਨਕ ਹੀ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਪਹਾੜ ਨੇ ਤੇ ਵਿਚਾਲੇ ਜਿਸ ਥਾਂ ਤੇ ਲੋਕ ਇਕੱਠੇ ਹੋਏ ਨੇ, ਚਸ਼ੋਟੀ ਨਾਂ ਦਾ ਥਾਂ ਹੈ ਕਿਸ਼ਤਵਾੜ ਦੇ ਵਿੱਚ ਚਸ਼ੋਟੀ, ਤੇ ਇਸੇ ਥਾਂ ਤੋਂ ਅੱਗੇ ਲੋਕਾਂ ਨੇ ਜਾਣਾ ਸੀ ਜਿੱਥੇ ਮੰਦਿਰ ਦੇ ਵਿੱਚ ਮੱਥਾ ਟੇਕਣਾ ਸੀ, ਪਰ ਮੰਦਿਰ ਲੋਕ ਪਹੁੰਚ ਪਾਉਂਦੇ ਉਸ ਤੋਂ ਪਹਿਲਾਂ ਹੀ ਜੋ ਕੁਦਰਤ ਦਾ ਕਹਿਰ ਉਹ ਦੇਖਣ ਨੂੰ ਮਿਲਿਆ। ਅਚਾਨਕ ਪਹਾੜਾਂ ਤੋਂ ਮਲਬਾ, ਪਾਣੀ ਤੇ ਸਭ ਕੁਝ ਇਕੱਠਾ ਹੁੰਦਾ ਆਇਆ ਤੇ ਲੋਕਾਂ ਨੂੰ ਵੀ ਨਾਲ ਰੋੜ ਕੇ ਲੈ ਗਿਆ ਤੇ ਲੋਕ ਇਸ ਸਮੇਂ ਸਦਮੇ ਦੇ ਵਿੱਚ ਨੇ। ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਅੱਗੇ ਕੀ ਕੀਤਾ ਜਾਵੇ, ਪਰ ਸਰਕਾਰ ਇਸ ਵੇਲੇ ਬਚਾਅ ਕਾਰਜ ਚਲਾ ਰਹੀ ਹੈ। SDRF, NDRF ਦੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਹੋਰ ਵੀ ਟੁਕੜੀਆਂ, ਜੋ NDRF ਦਾ ਹੁਣੇ ਹੁਣੇ ਅਪਡੇਟ ਆਇਆ ਕਿ ਹੋਰ ਵੀ ਜੋ ਟੁਕੜੀਆਂ ਨੇ, ਜੋ ਜਵਾਨ ਨੇ ਉਹ ਇੱਥੇ ਡਿਪਲੋਏ ਕੀਤੇ ਗਏ ਨੇ, ਭੇਜੇ ਜਾ ਰਹੇ ਨੇ ਤਾਂ ਕਿ ਜੋ ਲੋਕ ਇਸ ਸਮੇਂ ਮਿਸਿੰਗ ਨੇ ਜਾਂ ਜੋ ਲੋਕਾਂ ਨੂੰ ਇਸ ਸਮੇਂ ਬਚਾਇਆ ਗਿਆ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਇਆ ਜਾ ਸਕੇ, ਉਸ ਦੀ ਚਾਰਾਜੋਈ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਹੋਰ ਤਸਵੀਰ ਦਿਖਾ ਦਈਏ ਜੰਮੂ ਕਸ਼ਮੀਰ ਦੇ ਉਧਮਪੁਰ ਦੀ, ਪੁੰਛ ਜ਼ਿਲ੍ਹੇ ਦੀ ਅਸੀਂ ਦਿਖਾ ਦਈਏ ਤੁਹਾਨੂੰ। ਪੁੰਛ ਜ਼ਿਲ੍ਹੇ ਵਿੱਚ ਵੀ ਜੋ ਨਦੀਆਂ ਨੇ ਉਹ ਉਫਾਨ ਤੇ ਨੇ ਇਸ ਸਮੇਂ, ਯਾਨੀ ਪੂਰੇ ਜੰਮੂ ਕਸ਼ਮੀਰ ਦੇ ਵਿੱਚ ਕੋਈ ਵੀ ਇਲਾਕਾ ਅਜਿਹਾ ਨਹੀਂ ਹੈ ਜੋ ਕਿ ਕੁਦਰਤ ਦੇ ਕਹਿਰ ਤੋਂ ਵਾਂਝਾ ਨਹੀਂ ਹੋਵੇ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੁੰਛ ਜ਼ਿਲ੍ਹੇ ਦੀਆਂ। ਪੁੰਛ ਦੇ ਵਿੱਚ ਕਈ ਨਦੀਆਂ ਜੋ ਨੇ ਉਹ ਇਸ ਸਮੇਂ ਉਫਾਨ ਤੇ ਨੇ, ਸੜਕਾਂ ਦੇ ਉੱਪਰ ਪਾਣੀ ਆਇਆ ਹੋਇਆ ਤੇ ਗੱਡੀਆਂ ਜੋ ਲੰਘ ਰਹੀਆਂ ਨੇ ਉਹ ਕਿਸੇ ਤਰ੍ਹਾਂ ਇੱਥੋਂ ਨਿਕਲ ਰਹੀਆਂ ਨੇ। ਜੋ ਨਾਲੇ ਨੇ ਉਹ ਨਾਲਿਆਂ ਦੇ ਵਿੱਚ ਵੀ ਪਾਣੀ ਇਸ ਸਮੇਂ ਆ ਚੁੱਕਿਆ ਹੈ। ਅਸੀਂ ਗੱਲ ਕਰ ਰਹੇ ਸੀ ਚਸ਼ੋਟੀ ਵਿਲੇਜ ਦੀ। ਚਸ਼ੋਟੀ ਵਿਲੇਜ ਦੇ ਵਿੱਚ ਇਸ ਸਮੇਂ ਜੋ ਹਾਲਾਤ ਬਣੇ ਹੋਏ ਨੇ ਉਸ ਦੇ ਉੱਪਰ ਨਜ਼ਰ ਦੇਸ਼ ਦੇ ਗ੍ਰਹਿ ਮੰਤਰੀ ਦੀ ਵੀ ਹੈ, ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਦੀ ਵੀ ਹੈ ਤੇ ਇਸ ਤੋਂ ਇਲਾਵਾ ਯੂਨੀਅਨ ਮਿਨਿਸਟਰ ਜਤਿੰਦਰ ਸਿੰਘ ਵੀ ਇਸ ਮੁੱਦੇ ਦੇ ਉੱਪਰ ਲਗਾਤਾਰ ਅਪਡੇਟ ਲੈ ਰਹੇ। ਤੁਹਾਨੂੰ ਦੱਸੀਏ, ਅਮਿਤ ਸ਼ਾਹ ਨੇ ਜਦੋਂ ਇਸ ਬਾਰੇ ਕਿਹਾ, ਉਹਨਾਂ ਨੇ ਕਿਹਾ ਕਿ ਮੈਂ ਜੰਮੂ ਕਸ਼ਮੀਰ ਦੇ ਜੋ ਲੈਫਟੀਨੈਂਟ ਗਵਰਨਰ ਨੇ ਮਨੋਜ ਸਿਨਹਾ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਕਿਸ਼ਤਵਾੜ ਡਿਸਟ੍ਰਿਕਟ ਦੇ ਵਿੱਚ ਇਸ ਸਮੇਂ ਜੋ ਮੰਦਭਾਗੀ ਘਟਨਾ ਵਾਪਰੀ ਹੈ ਉਸ ਨੂੰ ਲੈ ਕੇ ਅਸੀਂ ਲਗਾਤਾਰ ਹਰ ਕੋਸ਼ਿਸ਼ ਕਰ ਰਹੇ ਹਾਂ। NDRF ਦੀਆਂ ਟੀਮਾਂ ਨੂੰ ਉੱਥੇ ਭੇਜਿਆ ਜਾ ਚੁੱਕਿਆ ਹੈ ਤੇ ਅਸੀਂ ਇਸ ਪੂਰੇ ਸਥਿਤੀ ਨੂੰ ਨੇੜਿਓਂ ਦੇਖ ਰਹੇ ਹਾਂ ਤੇ ਕਿਸੇ ਵੀ ਤਰ੍ਹਾਂ ਦੀ ਜੋ ਵੀ ਇੱਥੇ ਮਦਦ ਦੀ ਲੋੜ ਹੋਏਗੀ, ਜਿਸ ਪ੍ਰਸ਼ਾਸਨ ਹਰ ਉਹ ਕੰਮ ਕਰੇਗਾ ਜਿਸ ਦੇ ਨਾਲ ਲੋਕਾਂ ਨੂੰ ਮਦਦ ਕੀਤੀ ਜਾ ਸਕੇ। ਉਸ ਤੋਂ ਬਾਅਦ ਗੱਲ ਤੁਹਾਨੂੰ ਦੱਸੀਏ, ਜੋ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਉਮਰ ਅਬਦੁੱਲਾ, ਉਮਰ ਅਬਦੁੱਲਾ ਨੇ ਵੀ ਇਸ ਸਮੇਂ ਸੋਸ਼ਲ ਮੀਡੀਆ ਤੇ ਲਿਖਿਆ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਹੁਣੇ-ਹੁਣੇ ਗੱਲ ਕੀਤੀ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੇ ਨਾਲ ਤੇ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੇ ਨਾਲ ਤੋਂ ਜਾਣੂ ਕਰਵਾਇਆ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੋ ਖਬਰ ਆ ਰਹੀ ਹੈ ਉਹ ਬੇਹੱਦ ਦੁੱਖ ਦੇਣ ਵਾਲੀ ਹੈ ਤੇ ਅਸੀਂ ਜੋ ਇਸ ਇਲਾਕੇ ਦੇ ਵਿੱਚ ਜੋ ਬੱਦਲ ਫਟਿਆ ਉਸ ਦੇ ਬਾਰੇ ਜਿੰਨੇ ਜਿੰਨੇ ਵੀ ਸੂਚਨਾਵਾਂ ਆ ਰਹੀਆਂ ਨੇ ਉਹ ਸਾਹਮਣੇ ਲੋਕਾਂ ਦੇ ਰੱਖ ਰਹੇ ਹਾਂ। ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਪ੍ਰਸ਼ਾਸਨਿਕ ਅਮਲਾ ਹੈ ਉਸ ਨੂੰ ਮੋਬਿਲਾਈਜ਼ ਕੀਤਾ ਜਾਵੇ, ਉਸ ਨੂੰ ਉਸ ਥਾਂ ਤੇ ਭੇਜਿਆ ਜਾਵੇ ਜਿੱਥੇ ਲੋਕਾਂ ਨੂੰ ਮਦਦ ਦੀ ਲੋੜ ਹੈ ਤੇ ਹਰ ਏਜੰਸੀ ਇਸ ਵੇਲੇ ਕੰਮ ਕਰ ਰਹੀ ਹੈ। ਜੋ ਕੇਂਦਰੀ ਮੰਤਰੀ ਨੇ ਜਤਿੰਦਰ ਸਿੰਘ, ਉਹ ਵੀ ਜੰਮੂ ਕਸ਼ਮੀਰ ਤੋਂ ਆਉਂਦੇ ਨੇ, ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਲਿਖਿਆ ਕਿ ਇਸ ਪੂਰੇ ਮਸਲੇ ਦੇ ਉੱਪਰ ਸਰਕਾਰ ਤੇ ਜੰਮੂ ਕਸ਼ਮੀਰ ਸਰਕਾਰ ਇਸ ਸਮੇਂ ਨੇੜਿਓਂ ਨਜ਼ਰ ਰੱਖ ਰਹੀ ਹੈ ਤੇ ਉਹਨਾਂ ਨੇ ਇਹ ਕਿਹਾ ਕਿ ਜੋ ਬੱਦਲ ਫਟਣ ਦੀ ਘਟਨਾ ਹੋਈ ਹੈ ਉਸ ਦੇ ਵਿੱਚ ਲੋਕਾਂ ਦੀ ਗਿਣਤੀ ਕਿਤੇ ਜ਼ਿਆਦਾ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਮੈਂ ਲੋਕਲ ਐਮਐਲਏ ਜੋ ਨੇ ਸੁਨੀਲ ਕੁਮਾਰ ਸ਼ਰਮਾ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਸਥਿਤੀ ਤੋਂ ਜਾਣੂ ਕਰਵਾਇਆ ਤੇ ਇਸ ਸਮੇਂ ਜੋ ਹਾਲਾਤ ਨੇ ਉਹ ਉੱਥੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ, ਪਰ ਜੋ ਮੌਤਾਂ ਦੀ ਗਿਣਤੀ ਹੈ ਉਹ ਉਮੀਦ ਨਾਲੋਂ ਕਿਤੇ ਜ਼ਿਆਦਾ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ which could result in substantial casualty, ਯਾਨੀ ਕਿ ਇਸ ਦੀ ਗਿਣਤੀ ਬਹੁਤ ਜ਼ਿਆਦਾ ਹੋ ਸਕਦੀ ਹੈ। ਤੇ ਇਸ ਸਮੇਂ ਜੰਮੂ ਕਸ਼ਮੀਰ ਦਾ ਕਿਸ਼ਤਵਾੜ ਜੋ ਕੁਦਰਤ ਦੀ ਤਬਾਹੀ ਹੈ ਉਸ ਤੋਂ ਦੋ ਚਾਰ ਹੋ ਰਿਹਾ। ਲੋਕ ਇਸ ਸਮੇਂ ਜੋ ਜੋ ਲੋਕ ਫਸੇ ਹੋਏ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਤੱਕ ਦੁਪਹਿਰ ਤੱਕ ਜੋ ਅੰਕੜਾ ਹੈ 12 ਮੌਤਾਂ ਦੀ ਪੁਸ਼ਟੀ ਕੀਤੀ ਜਾ ਚੁੱਕੀ ਹੈ। ਇਹ ਗਿਣਤੀ ਕਿਤੇ ਜ਼ਿਆਦਾ ਹੋ ਸਕਦੀ ਹੈ। ਸਾਡੀ ਵੀ ਦੁਆ ਹੈ ਕਿ ਲੋਕਾਂ ਦਾ ਜੋ ਜਾਨੀ ਨੁਕਸਾਨ ਉਹ ਘੱਟ ਤੋਂ ਘੱਟ ਹੋਵੇ, ਪਰ ਇਸ ਸਮੇਂ ਜੰਮੂ ਕਸ਼ਮੀਰ ਦੇ ਵਿੱਚ ਜੋ ਵੱਡੀ ਖਬਰ ਹੈ, ਕਿਸ਼ਤਵਾੜ ਇਸ ਸਮੇਂ ਕੁਦਰਤ ਦੀ ਕਹਿਰ ਤੋਂ ਦੋ ਚਾਰ ਹੋ ਰਿਹਾ ਹੈ।